ਅੱਜ ਅਸੀਂ ਲੈ ਕੇ ਆਏ ਕਢਾਈ ਵਾਲੇ ਸੂਟ, ਮੇਰੇ ਭੈਣਾਂ ਦੇ ਬਹੁਤ ਵੱਡੇ ਫਾਇਦੇ ਕਰਾਂਗੇ ਜੀ। ਕਢਾਈ ਵਾਲੇ ਸੂਟ ਹੋਣਗੇ ਜੀ, ਮਸਲੀਨ ਬੇਸ ਹੋਊਗਾ ਜੀ, ਬਹੁਤ ਵਧੀਆ ਬੇਸ ਹੁੰਦਾ ਮਸਲੀਨ ਜੀ। ਕਢਾਈ ਵਾਲੇ ਸੂਟ ਨੇ ਸਾਢੇ ਅੱਠ ਸੌ ਦੇ ਵਿੱਚ ਸਿਰਫ। ਕਲਰ ਡਿਜ਼ਾਈਨ ਦੇਖੀ ਚੱਲਿਓ ਜੀ, ਸਕਰੀਨਸ਼ਾਟ ਲਈ ਚੱਲਿਓ, WhatsApp order ਕਰੀ ਚੱਲਿਓ ਜੀ। ਮਸਲੀਨ ਬੇਸ ਹੋਊਗਾ ਜੀ, ਮਸਲੀਨ ਦੀ ਨਾਲ ਦੁਪੱਟਾ ਜੀ। ਬਹੁਤ ਵੱਡੇ ਫਾਇਦੇ ਦੇ ਵਿੱਚ ਲੈ ਕੇ ਆਏ ਆ ਜੀ ਸਾਢੇ ਅੱਠ ਸੌ ਦੇ ਵਿੱਚ ਹੀ। ਤੁਸੀਂ ਮਾਰਕੀਟ ਛੱਡੋ ਜੀ, ਸਾਰੇ ਪੰਜਾਬ ਦੀ ਗਾਰੰਟੀ ਹੈ ਆਪਣੀ ਰੇਟਾਂ ਦੀ ਜੀ। ਸਾਢੇ ਅੱਠ ਸੌ ਦੇ ਵਿੱਚ ਹੀ ਬਹੁਤ ਵੱਡੇ ਫਾਇਦੇ ਵਿੱਚ ਲੈ ਕੇ ਆਏ ਜੀ ਇਹ। ਜਿਹੜਾ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲਈ ਚੱਲਿਓ, WhatsApp order ਕਰੀ ਚੱਲਿਓ। ਦੇਖੋ ਜੀ, ਨਾਲ ਪਿਓਰ ਦਾ ਦੁਪੱਟਾ, ਕੱਟ ਵਰਕ ਜੀ, ਟੂ ਸਾਈਡ ਕੱਟ ਵਰਕ ਹੋਇਆ ਜੀ, ਨਾਲ ਦ- ਮਤਲਬ ਕਢਾਈ ਨਾਲ ਦੀ ਬੂਟੀ ਕੀਤੀ ਹੋਈ ਵਰਕ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ, ਸਕਰੀਨਸ਼ਾਟ ਲਈ ਚੱਲੋ ਜੀ, WhatsApp order ਕਰੀ ਚੱਲੋ ਜੀ। ਇਹ ਸੋਲੋ ਸੋਲੋ ਪੀਸ ਹੋਣਗੇ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਊਗਾ ਜੀ, ਸਕਰੀਨਸ਼ਾਟ ਲਈ ਚੱਲਿਓ, WhatsApp WhatsApp order ਕਰੀ ਚੱਲੋ ਜੀ। ਇਹ ਕਲਰ ਡਿਜ਼ਾਈਨ ਸਾਰੇ ਅਲੱਗ-ਅਲੱਗ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ। ਸਾਢੇ ਅੱਠ ਸੌ ਦੇ ਵਿੱਚ ਜੀ, ਸ਼ਿਪਿੰਗ ਬਿਲਕੁਲ ਫ੍ਰੀ ਦੇਵਾਂਗੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ ਜੀ, ਸਕਰੀਨਸ਼ਾਟ ਲੈ ਲਓ ਜੀ। ਸਾਢੇ ਅੱਠ ਸੌ ਵਿੱਚ ਸ਼ਿਪਿੰਗ ਬਿਲਕੁਲ ਫ੍ਰੀ ਜੀ। ਮਾਰਕੀਟ ਛੱਡੋ ਜੀ, ਆਪਣੇ ਪੰਜਾਬ ਦੀ ਜ਼ਿੰਮੇਵਾਰੀ ਹੈ ਜੇ ਤੁਹਾਨੂੰ ਇਸ ਭਾਅ ਦੇ ਵਿੱਚ ਕੋਈ ਵੀ ਸੂਟ ਦੇ ਜੇ ਜੀ। ਸਾਢੇ ਅੱਠ ਸੌ ਦੇ ਵਿੱਚ ਹੀ ਕਢਾਈ ਵਾਲੇ ਸੂਟ, ਸ਼ਿਪਿੰਗ ਬਿਲਕੁਲ ਫ੍ਰੀ ਜੀ। ਮਿਲਣਗੇ ਤੁਹਾਨੂੰ ਅਲੀ ਸ਼ੇਰ ਵਾਲਿਆਂ ਦੇ ਥਾਣਾ ਰੋਡ ਭੀਖੀ ਤੋਂ ਜੀ। ਸਕਰੀਨਸ਼ਾਟ ਲੈ ਲਓ ਜੀ, WhatsApp order ਕਰੀ ਚੱਲੋ ਜੀ।